ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਪਿੰਡ ਚੈਨਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬਲਦੇਵ ਸਿੰਘ ਗਗੜਾ ਦੀ ਹਾਜ਼ਰੀ ਦੇ ਵਿੱਚ ਤੇ ਹਲਕਾ ਇੰਚਾਰਜ ਜੈਤੋ ਜਸਵਿੰਦਰ ਸਿੰਘ ਹੈ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਆ ਜਿਹੜਾ ਅੱਜ ਇੱਥੇ ਮੀਟਿੰਗ ਕੀਤੀ ਗਈ ਸੀ ਤੇ ਮੀਟਿੰਗ ਦੇ ਵਿੱਚ ਇਕੱਠੇ ਹੋਏ ਲੋਕ ਆ ਜੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ। ਪਿਛਲੀਆਂ ਸਰਕਾਰਾਂ ਤੋਂ ਕਿਉਂ ਤੰਗ ਨੇ ਲੋਕ, ਇਸ ਬਾਰੇ ਗੱਲਬਾਤ ਕਰਾਂਗੇ, ਕਿਉਂ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਦੇ ਵਿੱਚ ਸ਼ਾਮਲ ਹੋਏ ਆ। ਸਭ ਤੋਂ ਪਹਿਲਾਂ ਆਪਾਂ ਬਲਦੇਵ ਸਿੰਘ ਗਗੜਾ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ, ਅੱਜ ਤੁਹਾਡੇ ਵੱਲੋਂ ਇਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਤਾਂ ਇਹਨਾਂ ਲੋਕਾਂ ਨੇ ਇਕੱਠ ਕੀਤਾ, ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਤਾਂ ਤੁਸੀਂ?
ਸਭ ਤੋਂ ਪਹਿਲਾਂ ਤਾਂ ਪਿੰਡ ਚੈਨਾ ਦੇ ਨੌਜਵਾਨ, ਬਜ਼ੁਰਗ, ਬਾਪੂ, ਮੇਰੀਆਂ ਭੈਣਾਂ ਤੇ ਮਾਤਾਵਾਂ ਅਤੇ ਪੱਤਰਕਾਰ, ਇਹਨਾਂ ਨੂੰ ਮੈਂ ਸਾਰਿਆਂ ਨੂੰ ਜੀ ਆਇਆਂ ਤੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ ਜੋ ਇਹ ਇਕੱਠ ਦੀ ਮੀਟਿੰਗ ਹੈ, ਅੱਜ ਅਸੀਂ ਇਹ ਦਲਿਤ ਜਗਾਓ ਦੇ ਸਬੰਧ ਵਿੱਚ ਗ੍ਰੰਥ, ਪੰਥ ਅਤੇ ਨਸਲ, ਨੌਜਵਾਨੀ ਨੂੰ ਬਚਾਓ, ਅਸੀਂ ਅੱਜ ਵਿਚਾਰਾਂ ਕੀਤੀਆਂ ਕਿ ਜਿਹੜਾ ਵੀ ਲੀਡਰ ਉੱਠਦਾ ਸਾਨੂੰ ਲਾਰੇ ਲੱਪੇ ਲਾ ਕੇ ਉਹ ਝੰਜੋੜ ਕੇ ਸਿੱਟ ਜਾਂਦਾ, ਮਗਰ ਕੋਈ ਮਗਰੋਂ ਬਾਂਹ ਨਹੀਂ ਫੜਦਾ। ਅੱਜ ਆਉਣ ਵਾਲੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਸਬੰਧ ਵਿੱਚ ਜਿਹੜਾ ਕਿ ਸਾਡੇ ਭੈਣ ਭਰਾਵਾਂ ਨੂੰ, ਰੰਗਰੇਟਿਆਂ ਨੂੰ ਇਸ ਬਾਰੇ ਨੌਲੇਜ ਹੀ ਨਹੀਂ। ਸੋ ਅੱਜ ਅਸੀਂ ਵਿਚਾਰ ਕੀਤੀ ਆ ਕਿ ਜੇ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਪ੍ਰਧਾਨ ਨੂੰ ਸਾਡੇ ਪਰਿਵਾਰ, ਮੇਰੇ ਭੈਣ ਭਰਾ ਇਹ ਕਾਮਯਾਬ ਕਰਦੇ ਆ, ਨਾ ਇਹਨਾਂ ਨੂੰ ਆਪਣੀਆਂ ਬੇਟੀਆਂ ਦਾ, ਬੱਚਿਆਂ ਦੇ ਰੁਜ਼ਗਾਰ ਉਹ ਅਸੀਂ ਦੇਵਾਂਗੇ। ਇਹਨਾਂ ਬੇਟੀਆਂ ਦੀ ਜੋ ਵਿਆਹ ਸ਼ਾਦੀਆਂ ਮਾਪੇ ਨਹੀਂ ਕਰ ਸਕਦੇ ਗਰੀਬੀ ਤੇ, ਉਹ ਸ਼੍ਰੋਮਣੀ ਕਮੇਟੀ ਵੱਲੋਂ ਅਸੀਂ ਇਹਨਾਂ ਦੀ ਵਾਂਗਡੋਰ ਸੰਭਾਲ ਕੇ ਅਸੀਂ ਕਰਵਾਵਾਂਗੇ। ਜਿਨ੍ਹਾਂ ਦੇ ਅੱਜ ਘਰ ਢੱਠੇ ਹੋਏ ਆ, ਡਿੱਗੇ ਆ, ਅਸੀਂ ਉਹਨਾਂ ਦੇ ਘਰ ਸ਼੍ਰੋਮਣੀ ਕਮੇਟੀ ਵੱਲੋਂ ਪਵਾਵਾਂਗੇ, ਜੇ ਸਾਨੂੰ ਇਹ ਵਾਂਗਡੋਰ ਸੌਂਪਦੇ ਆ, ਲੁਟੇਰਿਆਂ ਤੋਂ ਬਚਦੇ ਆ ਤਾਂ। ਸੋ ਅੱਗੇ ਰਹਿ ਗਏ ਜਿਹੜੇ ਬੱਚਿਆਂ ਦਾ ਰੁਜ਼ਗਾਰ ਹੈ, ਅਸੀਂ ਅੱਜ ਇਹਨਾਂ ਬੱਚਿਆਂ ਨੂੰ ਕਹਿ ਰਹੇ ਹਾਂ, ਮਾਪਿਆਂ ਨੂੰ ਕਹਿ ਰਹੇ ਹਾਂ ਕਿ ਆਪੋ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਰਹਿਣ ਦੀ ਆਦਤ ਪਾਓ, ਬਾਣੀ ਤੇ ਬਾਣੇ ਦੇ ਨਾਲ ਜੋੜਨ ਦੀ ਆਦਤ ਪਾਓ ਕਿ ਕੱਲ੍ਹ ਨੂੰ ਜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਪਾਰਟੀ ਕਾਮਯਾਬ ਹੁੰਦੀ ਆ ਤੇ ਸਾਡੇ ਜਿਹੜੇ ਨੌਜਵਾਨ ਬੱਚੇ ਆ, ਸਾਡੀਆਂ ਬੇਟੀਆਂ ਪੜ੍ਹੀਆਂ ਲਿਖੀਆਂ, ਇਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਵੱਲੋਂ ਕੀਤਾ ਜਾਊ, ਜਿਹੜਾ ਕਿ ਅੱਜ ਪਤਾ ਹੀ ਨਹੀਂ ਲੱਗ ਰਿਹਾ। 1 ਕਰੋੜ ਤੋਂ ਉੱਪਰ ਹੈ।
1 ਕਰੋੜ ਤੋਂ ਉੱਪਰ ਹੈ ਨਿੱਤ ਦਾ ਜੋ ਬਜਟ ਹੈ ਗੁਰਦੁਆਰਾ ਸਾਹਿਬ ਦਾ, ਕਿੱਥੇ ਜਾਂਦਾ? ਅੱਜ ਤੱਕ ਸਾਨੂੰ ਇਹ ਨਹੀਂ ਪਤਾ ਵੀ ਪ੍ਰਧਾਨ ਕੌਣ ਸੀ, ਸੈਕਟਰੀ ਕੌਣ ਸੀ। ਅੱਜ ਸਾਨੂੰ ਠੇਕੇ ਦਾ ਨਹੀਂ ਪਤਾ ਲੱਗ ਰਿਹਾ, ਸਾਨੂੰ ਪੈਸੇ ਦਾ ਨਹੀਂ ਪਤਾ ਲੱਗਦਾ। ਜੇ ਅਸੀਂ ਮੈਂਬਰ ਸਾਹਿਬਾਨ ਬਣਾਂਗੇ, ਅਸੀਂ ਕਮੇਟੀ ਦੇ ਵਿੱਚ ਹਿੱਸਾ ਲਵਾਂਗੇ ਤੇ ਅਸੀਂ ਗਲਾਵੇਂ ਫੜ ਕੇ ਹਿਸਾਬ ਕਿਤਾਬ ਲੈ ਕੇ ਤੇ ਜਿਹੜਾ ਸਾਡਾ ਹੱਕ ਹੈ ਉਹ ਇੱਥੇ ਰੱਖਦਾ ਆਵਾਜ਼ਾਂ ਬੁਲੰਦ ਕਰਾਂਗੇ।
ਗਗੜਾ ਸਾਹਿਬ, ਇੱਕ ਇਹ ਹੈ ਕਿ ਇਹ ਗਰੀਬ ਭੋਲੇ ਭਾਲੇ ਜਿਹੜੇ ਲੋਕ ਆ, ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਹੁਣ ਤਾਂ ਵੋਟਾਂ ਦਾ ਸਮਾਂ ਵੀ ਨਹੀਂ ਹੈਗਾ, ਜਦੋਂ ਤੁਸੀਂ ਇਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਦੇ ਹੋ ਉਦੋਂ ਤਾਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ, ਪਰ ਜਦੋਂ ਸੱਤਾ ਦੇ ਵਿੱਚ ਆ ਜਾਂਦੇ ਉਸ ਤੋਂ ਬਾਅਦ ਇਹਨਾਂ ਦੀ ਕੋਈ ਸਾਰ ਨਹੀਂ ਲੈਂਦਾ ਜੀ।
ਸੱਤਾ ਦਾ ਨਸ਼ਾ ਹੀ ਐਸਾ ਹੈ ਕਿ ਉੱਥੇ ਜਾ ਕੇ ਗਰੀਬ ਦਾ, ਕਿਸਾਨ ਦਾ, ਮਜ਼ਦੂਰ ਦਾ, ਗ੍ਰੰਥ ਦਾ ਤੇ ਪੰਥ ਦਾ ਸਾਨੂੰ ਚੇਤਾ ਹੀ ਭੁੱਲ ਜਾਂਦਾ। ਆ ਬੀਬੀਆਂ ਖੜੀਆਂ ਮੇਰੇ ਕੋਲ, ਇਹਨਾਂ ਨੂੰ ਹਜ਼ਾਰ ਹਜ਼ਾਰ ਦਾ ਲਾਰਾ ਲਾਇਆ ਸੀ, ਮਿਲ ਗਿਆ। ਕਿਹਾ ਸੀ ਰੁਜ਼ਗਾਰ ਦੇਵਾਂਗੇ, ਮਿਲ ਗਿਆ। ਕਿਹਾ ਸੀ ਨਸ਼ੇ ਦਾ ਲੱਕ ਤੋੜ ਦਿਆਂਗੇ, ਤੋੜਤਾ। ਸਾਡਾ ਲੱਕ ਤੋੜਤਾ। ਸਾਡਾ ਜਥੇਦਾਰ ਅੰਮ੍ਰਿਤਪਾਲ ਜਿਹੜਾ ਬਾਣੀ ਤੇ ਬਾਣੇ ਦੇ ਨਾਲ ਜੋੜਦਾ ਸੀ, ਜਿਹੜਾ ਚਿੱਟੇ ਸਮੈਕ ਤੋਂ ਬਚਾਉਂਦਾ ਸੀ, ਉਹਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਸਿੱਟਿਆ। ਕੀ ਗੱਲ, ਪੰਜਾਬ 'ਚ ਜੇਲ੍ਹਾਂ ਹੈ ਨਹੀਂ? ਉਹਨੂੰ ਕਿਉਂ ਡਿਬਰੂਗੜ੍ਹ ਸਿੱਟਿਆ? ਕਿ ਗਾਂਹ ਨੂੰ ਕੋਈ ਚਿੱਟਾ ਸਮੈਕ ਛਡਾਉਣ ਦੀ ਗੱਲ ਨਾ ਕਰੇ, ਡਰ ਜੇ ਵੀ ਡਿਬਰੂਗੜ੍ਹ ਨਾ ਜਾਣਾ ਪਵੇ। ਪਰ ਅਸੀਂ ਡਰਦੇ ਨਹੀਂ। ਅਸੀਂ ਅੱਜ ਬਗੈਰ ਵੋਟਾਂ ਤੋਂ ਅਸੀਂ ਹੋਕਾ ਦਿੰਦੇ ਫਿਰਦੇ ਹਾਂ। ਮੇਰੇ ਉਹ ਭੈਣੋ ਭਰਾਵੋ, ਜਾਗ ਪੋ, ਜਾਗ ਪੋ, ਜੇ ਪੁੱਤ ਬਚਾਉਣੇ ਆ ਤੇ ਜਾਗ ਪੋ, ਨਹੀਂ ਤੁਹਾਡੇ ਘਰ ਘਰ ਦੇ ਵਿੱਚ ਚਿੱਟਾ ਸਮੈਕ ਆ ਰਿਹਾ, ਤੁਹਾਡੀ ਨਸਲ ਖਤਮ ਹੋ ਜਾਣੀ ਆ। ਸੋ ਅੱਜ ਅਸੀਂ ਇਹਨਾਂ ਨੂੰ ਜਗਾ ਰਹੇ ਆ, ਜੇ ਜਾਗ ਪਏ ਤਾਂ ਅਸੀਂ ਆਪਦਾ ਹੱਕ ਲੈ ਲਾਂਗੇ, ਨਹੀਂ ਤਾਂ ਨਹੀਂ।
ਜਸਵਿੰਦਰ ਜੀ, ਤੁਹਾਨੂੰ ਜੈਤੋ ਦਾ ਹਲਕਾ ਇੰਚਾਰਜ ਲਗਾਇਆ ਗਿਆ ਜੋ, ਤਾਂ ਤੁਸੀਂ ਵੀ ਇਹਨਾਂ ਲੋਕਾਂ ਨੂੰ ਸ਼ਾਮਲ ਕੀਤਾ ਤੇ ਮੌਜੂਦ ਹੋ, ਕੀ ਇਹਨਾਂ ਨੂੰ ਸੁਪਨੇ ਦਿਖਾਏ ਆ, ਕੀ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਤੇ ਉਹਨਾਂ ਤੇ ਖਰਾ ਕਿਵੇਂ ਉਤਰੋਗੇ ਤੁਸੀਂ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਨੂੰ ਇਹੀ ਜਾਗਰੂਕ ਕਰਾਉਣਾ ਚਾਹੁੰਦੇ ਹਾਂ ਵੀ ਲੋਟੂ ਸਰਕਾਰਾਂ ਨੇ ਐਸਾ ਕੋਈ ਵੀ ਸਮਾਂ ਨਹੀਂ ਜਿਹੜਾ ਟਾਈਮ ਇਹਨਾਂ ਨੂੰ ਲੁੱਟਿਆ ਨਾ ਹੋਵੇ। ਜੇ ਆਪਾਂ ਜੈਤੋ ਹਲਕੇ ਦੀ ਗੱਲ ਕਰੀਏ ਤਾਂ ਜੈਤੋ ਹਲਕੇ ਤੋਂ ਅਸੀਂ ਕਹਿਣਾ ਚਾਹਾਂਗੇ, ਜਿੰਨੇ ਵੀ ਐਮਪੀ ਬਣ ਕੇ ਗਏ ਆ, 25 ਕਰੋੜ ਰੁਪਈਆ ਐਮਪੀ ਨੂੰ ਆਉਂਦਾ ਸਾਲ ਦਾ, 5 ਸਾਲਾਂ ਦਾ, ਤੇ ਜਿਹਦੇ ਵਿੱਚ ਸਾਨੂੰ ਕੋਈ ਐਮਪੀ ਨਾ ਕੋਈ ਐਮਐਲਏ ਇਹ ਨਹੀਂ ਦੱਸ ਸਕਦਾ ਵੀ ਅਸੀਂ ਕਿਸੇ ਪਿੰਡ ਦੇ ਵਿੱਚ 5 ਲੱਖ ਵੀ ਲਾਇਆ ਹੋਵੇ। 9 ਹਲਕੇ ਪੈਂਦੇ ਆ, 25 ਦੇ ਹਿਸਾਬ ਨਾਲ ਤੁਸੀਂ ਵੰਡ ਲਓ, ਜੇ ਕਿਤੇ 1 ਰੁਪਿਆ ਵੀ ਕਿਸੇ ਨੇ ਲਾਇਆ ਹੋਵੇ। ਸਾਰੇ ਆਪਣੋ ਆਪਣਾ ਨਾ ਖਾ ਕੇ ਢਿੱਡ ਵਧਾ ਕੇ ਤੇ ਆਪਣੋ ਆਪਣੇ ਘਰਾਂ ਨੂੰ ਹੀ ਗਏ ਆ। ਅਸੀਂ ਤਾਂ ਇਹਨਾਂ ਨੂੰ ਜਾਗਰਤ ਇਹੀ ਕਰਨਾ ਚਾਹੁੰਦੇ ਆ ਵੀ ਤੁਸੀਂ ਐਤਕੀ ਵੀ ਨਾ ਲੁੱਟੇ ਜਾਇਓ ਤੇ ਜਿਹੜਾ ਹੱਕ ਆ ਉਹਦੇ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਹੈ ਜਿਹੜੀ, ਉਹਨੂੰ ਮਜ਼ਬੂਤ ਕਰੋ। ਤੇ ਪਿੰਡਾਂ ਦੇ ਵਿੱਚ ਅਸੀਂ ਨਹੀਂ ਕਹਿੰਦੇ ਇਹ ਚੀਜ਼ਾਂ ਇਹ ਆਪ ਤਿਆਰ ਕਰਨ, ਜਿਵੇਂ ਹੁਣ ਇੱਕ ਕਮੇਟੀ ਹੁੰਦੀ ਹੈ ਜਿਹੜੀ ਕਮੇਟੀ ਇਹ ਆਪ ਤਿਆਰ ਕਰਨਗੇ, ਇਹਨਾਂ ਨੂੰ ਹੱਕ ਮਿਲੂਗਾ। ਜੇ ਇਹਨਾਂ ਨੇ ਇੱਕ ਕਮੇਟੀ ਨਾ ਤਿਆਰ ਕਰ ਸਕੇ, ਆਪਾਂ ਸਰਪੰਚ ਦੇ ਮੂੰਹ ਕੰਨੀ ਝਾਕੀ ਗਏ। ਜਿਵੇਂ ਹੁਣ ਪਿਛਲੇ ਪਿੰਡ ਦਬੜੀ ਖਾਨੇ ਦਾ ਮੈਂ ਸਰਵਾ ਕੀਤਾ, ਉੱਥੇ ਕਈ ਘਰ ਇਹੋ ਜਿਹੇ ਜਿਹਦੇ ਇੱਕ ਛੱਤ ਅੱਧੀ ਡਿੱਗੀ ਹੋਈ ਹੈ ਤੇ ਅੱਧੀ ਪਈ ਆ, ਹਜੇ ਮੇਰੇ ਕੋਲ ਸਬੂਤ ਫੋਟੋ ਵੀ ਆ। ਇੱਕ ਘਰੇ 5 ਮਰੀਜ਼ ਪਏ ਆ, ਨਾ ਕਿਸੇ ਪੰਚਾਇਤ ਮੈਂਬਰ ਨੇ, ਨਾ ਕਿਸੇ ਜਿਹੜੇ ਮੋਹਤਵਾਰ ਸਾਡੇ ਬਾਪੂ ਜੀ ਕਹਿ ਕੇ ਹਟੇ ਵੀ ਪੱਗਾਂ ਬੰਨ੍ਹ ਕੇ ਆ ਜਾਂਦੇ ਆ ਵੀ ਅੱਜ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡਾ ਦੁੱਖ ਸੁੱਖ ਸੁਣਾਂਗੇ, ਉਹਨਾਂ ਨੇ ਕਿਸੇ ਦਾ ਦੁੱਖ ਸੁੱਖ ਨਹੀਂ ਸੁਣਿਆ ਤੇ ਨਾ ਹੀ ਉਹਨਾਂ ਨੇ ਕੋਈ ਇਹੋ ਜਿਹਾ ਵਿਚਾਰ ਦਿੱਤਾ ਵੀ ਸਾਡੀ ਸਿੱਖ ਕੌਮ ਤੇ ਧਿਆਨ ਦਿੱਤਾ ਜਾਵੇ ਵੀ ਕਿਸੇ ਦਾ ਗਰੀਬ ਦਾ ਕੋਠਾ ਡਿੱਗਣ ਵਾਲਾ ਜਾਂ ਕੋਈ ਗਰੀਬ ਇਲਾਜ ਨੂੰ ਪਿਆ ਜਾਂ ਕਿਸੇ ਬੱਚੇ ਦੀ ਸ਼ਾਦੀ ਨਹੀਂ ਹੁੰਦੀ ਗਰੀਬ ਬੰਦੇ ਤੋਂ। ਤੈਨੂੰ ਪਤਾ ਅੱਜ ਕੱਲ੍ਹ ਬਜਟ ਹੀ ਇੰਨਾ ਥੋੜਾ, ਹਰ ਇੱਕ ਬੱਚਾ ਨਸ਼ੇ 'ਚ ਵਾੜਿਆ ਪਿਆ, ਇਹਨਾਂ ਨੇ ਐਡੀ ਮਾੜੀ ਹਾਲਤ ਕੀਤੀ ਪਈ ਆ।
ਜਲਦੀ ਦਫ਼ਤਰ ਖੋਲ ਰਹੇ ਜੀ।
ਤੇ ਇਸੇ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਹਲਕਾ ਜੈਤੋ ਦੇ ਪਿੰਡ ਤੇ ਸਾਰੇ ਵਸਨੀਕ ਆ, ਇਹਨਾਂ ਨੂੰ ਬੇਨਤੀ ਕਰਾਂਗੇ ਵੀ ਪਿੰਡਾਂ ਦੇ ਵਿੱਚ ਜਾਗਰਤਾ ਹੋਣ, ਕਿਉਂਕਿ ਲੁਟੇਰਿਆਂ ਦੀ ਪਾਰਟੀ ਅੱਜ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਥੋੜੇ ਦਿਨਾਂ ਨੂੰ ਫੇਰ ਕੁਛ ਤਾਂ ਸਰਪੰਚੀ ਵਾਸਤੇ, ਕੁਛ ਸ਼੍ਰੋਮਣੀ ਕਮੇਟੀ ਵਾਸਤੇ ਤੇ ਕੁਛ ਬਲਾਕ ਸਮਿਤੀਆਂ ਬਾਰੇ ਸਾਰੇ ਅੱਜ ਤਿਆਰੀ ਕਰੀ ਜਾਂਦੇ। ਉਹ ਮਿੱਠੀਆਂ ਗੋਲੀਆਂ ਵਾਲੀਆਂ ਜਿਹੜੀਆਂ ਟੌਫੀਆਂ ਉਹ ਬਣਾਈ ਜਾਂਦੇ ਆ ਵੀ ਇਹਨਾਂ ਨੂੰ ਵੰਡਣੀਆਂ ਕਿਵੇਂ ਆ। ਪਰ ਖਾਣ ਵਾਲਿਆਂ ਨੂੰ ਅਸੀਂ ਜਾਗਰੂਕ ਕਰਦੇ ਹਾਂ ਵੀ ਐਤਕੀ ਜੇ ਇਹਨਾਂ ਨੇ ਕਿਰਪਾ ਕਰਤੀ ਤਾਂ ਨਾ ਖਾਧੀਆਂ ਜਾਣ ਤੇ ਇਹ ਕਿਰਪਾ ਕਰਕੇ ਸਾਡੇ ਤੇ ਵਿਸ਼ਵਾਸ ਰੱਖਣਾ। ਜਿਵੇਂ ਬਾਬਾ ਸਰਦਾਰ ਬਲਦੇਵ ਸਿੰਘ ਗਗੜਾ ਜੀ ਨੇ ਇਹ ਗੱਲ ਕਹੀ ਆ ਵੀ 5 ਮਰਲਿਆਂ ਦੇ ਪਲਾਟ ਉਹ ਵੀ ਅਸੀਂ ਦਵਾਵਾਂਗੇ, ਜੇ ਕਿਸੇ ਬੱਚੇ ਦਾ ਗਰੀਬ ਘਰ ਦੀ ਸ਼ਾਦੀ ਕਰਨ ਵਾਲੀ ਆ ਉਹ ਵੀ ਕਰਾਂਗੇ ਸ਼੍ਰੋਮਣੀ ਕਮੇਟੀ ਦੇ ਵਿੱਚੋਂ, ਤੇ ਮੈਡੀਕਲ ਦਾ ਵੀ ਪ੍ਰਬੰਧ ਕਰਿਆ ਜਾਊਗਾ। ਪੁਖਤਾ ਜਿੰਨਾ ਵੀ ਇਹ ਸਬੂਤ ਦਿੱਤਾ ਸਰਦਾਰ ਸਿਮਰਨਜੀਤ ਸਿੰਘ ਮਾਨ ਪਾਰਟੀ ਵੱਲੋਂ, ਤੇ ਇਹਨਾਂ ਨੇ ਰੱਜ ਕੇ ਸਾਨੂੰ ਖੁੱਲੀਆਂ ਛੂਟਾਂ ਦਿੱਤੀਆਂ ਵੀ ਜੋ ਵਾਅਦਾ ਕਰੋਗੇ ਉਹ ਆਪਾਂ ਪੂਰਾ ਕਰਾਂਗੇ।
ਇਹ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਦਫ਼ਤਰ ਖੋਲ੍ਹਣ ਜਾ ਰਹੇ ਹਾਂ ਜਲਦੀ ਤੋਂ ਜਲਦੀ। ਪਿੰਡ ਪਿੰਡ ਦੇ ਵਿੱਚ ਅਸੀਂ ਜੈਤੋ ਹਲਕੇ ਦੇ ਵਿੱਚ ਜਾ ਕੇ ਵੱਧ ਤੋਂ ਵੱਧ ਆਪਣੇ ਜਿਹੜੇ ਭਰਾਵਾਂ ਦੇ ਦੁੱਖ ਸੁੱਖ ਸੁਣਾਂਗੇ। ਅਸੀਂ ਹਰ ਪਲ ਇਹਨਾਂ ਦੇ ਨਾਲ ਖੜਾਂਗੇ। ਜਿਵੇਂ ਕਿ ਮਾਫੀ ਚਾਹੁੰਦਾ ਵੀ ਪਹਿਲਾਂ ਵਾਲੀਆਂ ਸਰਕਾਰਾਂ ਤੋਂ ਹੁਣ ਹਰ ਇੱਕ ਬੰਦਾ ਦੁਖੀ ਹੋ ਕੇ ਬੰਦਾ ਬਹੁਤ ਵਧੀਆ ਸਾਨੂੰ ਭਰਵਾਂ ਹੰਗਾਰਾ ਦੇ ਰਹੇ ਆ।
ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ, ਅਸਲ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਕੀ ਨੇ, ਦੁੱਖ ਤਕਲੀਫਾਂ ਕੀ ਨੇ ਜੋ ਹੱਲ ਨਹੀਂ ਹੋ ਰਹੀਆਂ ਜਾਂ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤੀਆਂ?
ਦੇਖੋ, ਅਸੀਂ ਐਂ ਕਹਿ ਹੀ ਨਹੀਂ ਸਕਦੇ ਵੀ ਕਿਹੜਾ ਦੁੱਖ ਹੈ ਨਹੀਂ। ਬੱਚੇ ਸਾਡੇ ਨਸ਼ਿਆਂ ਨਾਲ, ਸਾਡੇ ਬੱਚੇ ਪੜ੍ਹ ਲਿਖ ਕੇ ਕੰਪਿਊਟਰਾਂ ਦਾ ਕੋਰਸ ਕਰਕੇ ਸਾਡੇ ਬੱਚੇ ਫਿਰ ਮਤਲਬ ਮਨਰੇਗਾ ਤੇ ਜਾ ਰਹੇ ਆ। ਸਾਡੀਆਂ ਭੈਣਾਂ ਤਾਂ ਵਿਚਾਰੀਆਂ ਪੜ੍ਹੀਆਂ ਲਿਖੀਆਂ ਜਿਹੜੀਆਂ ਮਨਰੇਗਾ ਤੇ ਜਾ ਰਹੀਆਂ, ਇਹਨਾਂ ਨੂੰ ਕੋਈ ਇਹੋ ਜਿਹੀ ਸਹੂਲਤ ਮਿਲੀ ਨਹੀਂ। ਜੇ ਆਪਾਂ ਹੁਣ ਤੁਸੀਂ ਗੱਲ ਭੈੜੀ ਛੇੜਤੀ ਇਸ ਗੱਲ ਤੋਂ, ਜਿਵੇਂ ਹੁਣ ਇਹਨਾਂ ਨੇ ਕੀਤੀ ਆ ਗੱਲ ਵੀ ਮਨਰੇਗਾ ਤੇ, ਇਹਨਾਂ ਨੇ ਕੰਮ ਵੀ ਸਾਥੋਂ ਖੋਹ ਲਿਆ, ਸਾਡਾ ਜਿਹੜਾ ਰਾਸ਼ਨ ਪਾਣੀ ਆਉਂਦਾ ਸੀਗਾ ਪਿਛਲੀਆਂ ਸਰਕਾਰਾਂ ਤੋਂ ਉਹ ਵੀ ਖੋਹ ਲਿਆ। ਇਹਨਾਂ ਨੇ ਤਾਂ ਬਹੁਤ ਸਾਡੇ ਨਾਲ ਬਦਲਾਅ ਲਿਆਤਾ, ਬਦਲਾਅ ਲਿਆਉਣ ਦੇ ਨਾਲ ਨਾਲ ਬਦਲਾ ਵੀ ਲਿਆ ਇਹਨਾਂ ਨੇ। ਇਸ ਵਾਸਤੇ ਜਾਗਰੂਕ ਕਰਨਾ।
ਅੱਜ ਤੁਸੀਂ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਕੀ ਤੁਹਾਡੇ ਜਿਹੜੇ ਪਿਛਲੀਆਂ ਸਰਕਾਰਾਂ ਨੇ ਕੋਈ ਕੰਮ ਕੀਤੇ, ਨਵਾਂ ਬਦਲਾਵ ਲੈ ਕੇ ਆਂਦਾ ਸੀ ਜੀ?
ਨਵਾਂ ਬਦਲਾਅ ਤਾਂ ਜੀ ਦੇਖੋ ਕੁਝ ਵੀ ਨਹੀਂ ਲੈ ਕੇ ਆਂਦਾ, ਦੀ ਬਦਲਾ ਹੀ ਲੈ ਗਏ।
ਬਦਲੇ ਲੈ ਗਏ ਆ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਕਹਿੰਦੀ ਅਸੀਂ ਗਰੀਬਾਂ ਦੀ ਸਰਕਾਰ ਹਾਂ ਤੇ ਗਰੀਬਾਂ ਵਾਸਤੇ ਚੰਗਾ ਸੋਚਦੀ ਹਾਂ ਜੀ।
ਕੁਛ ਕੁ ਚੰਗਾ ਨਹੀਂ ਸੋਚਿਆ ਹੈਗਾ, ਸੋਚਿਆ ਹੈਗਾ ਤਾਂ ਇੱਥੇ ਆ ਕੇ ਕਵੇ ਇੱਕ ਵਾਰ।
ਵੋਟਾਂ ਪਾਈਆਂ ਸੀ ਆਮ ਆਦਮੀ ਪਾਰਟੀ ਨੂੰ, ਬੜੀ ਤੇਜ਼ੀ ਦੇ ਨਾਲ 92 ਸੀਟਾਂ ਜਿਤਾਈਆਂ ਹੈ ਨਾ ਜੀ। ਕੀ ਦੁੱਖ ਤਕਲੀਫਾਂ ਨੇ ਤੁਹਾਨੂੰ ਨਵੀਂ ਪਾਰਟੀ ਲੈ ਕੇ ਆਂਦੀ ਸੀ, ਨਵਾਂ ਬਦਲਾਵ ਲੈ ਕੇ ਆਂਦਾ ਸੀ?
ਕੋਈ ਬਦਲਾਅ ਨਹੀਂ ਜੀ ਆਇਆ।
ਆਮ ਆਦਮੀ ਪਾਰਟੀ ਦੀ ਠੀਕ ਨਹੀਂ ਹੈਗੀ?
ਨਹੀਂ ਜੀ।
ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਸ਼ਾਮਲ ਹੋਏ ਹੋ, ਲੱਗਦਾ ਤੁਹਾਡੀਆਂ ਉਮੀਦਾਂ ਤੇ ਖਰਾ ਉਤਰੂਗੀ?
ਹਾਂਜੀ, ਇਹ ਖਰੀ ਉਤਰੂਗੀ।
ਜੀ। ਕਿਉਂ ਇਹ ਪਾਰਟੀ ਦਾ ਜਿਹੜਾ ਰਾਹ ਚੁਣਨਾ ਪਿਆ ਤੁਹਾਨੂੰ? ਪਿਛਲੀਆਂ ਸਰਕਾਰਾਂ ਤੋਂ ਤੰਗ ਹੋ?
ਅਸੀਂ ਤੰਗ ਹੋ ਕੇ ਇਹਦੀਆਂ ਇੱਧਰ ਹੋਏ ਹਾਂ।
ਜਦੋਂ ਕੋਈ ਵੀ ਪਾਰਟੀ ਆਉਂਦੀ ਹੈ ਉਦੋਂ ਪੰਜ ਪੰਜ ਮਰਲਿਆਂ ਦੇ ਪਲਾਟਾਂ ਦੀ ਗੱਲ ਕਰਦੀ ਹੈ, ਸੁਪਨੇ ਦਿਖਾਉਂਦੀ ਹੈ। ਦਿਖਾਏ ਸੀ ਸੁਪਨੇ?
ਨਹੀਂ।
ਕਿਸੇ ਨੇ ਦਿੱਤੇ ਤੁਹਾਨੂੰ?
ਨਹੀਂ ਜੀ।
ਜੀ। ਅਕਾਲੀ ਦਲ ਦੀ ਸਰਕਾਰ ਕਿਵੇਂ ਰਹੀ?
ਉਹ ਵੀ ਕੁਛ ਠੀਕ ਰਹੀ ਜੀ।
ਚੰਗਾ ਕਰਦੀ ਸੀ ਕੁਛ?
ਕੁਝ ਚੰਗਾ ਕਰਦੀ ਸੀ।
ਹਾਂ।
ਕਿਹੜਾ ਕੋਈ ਮਾੜਾ ਮੋਟ ਮਿਲਦਾ, ਹੁਣ ਤਾਂ ਜੀ ਸਾਨੂੰ ਕੁਛ ਵੀ ਨਹੀਂ ਮਿਲਦਾ ਜੀ।
ਕੁਛ ਵੀ ਨਹੀਂ ਮਿਲਦਾ।
ਹਾਂਜੀ।
ਅਸਲ ਦੇ ਵਿੱਚ ਤਕਲੀਫਾਂ ਕੀ ਨੇ, ਦੁੱਖ ਤਕਲੀਫਾਂ ਕੀ ਨੇ ਤੁਹਾਡੀਆਂ, ਸਹੂਲਤਾਂ ਕੀ ਮਿਲਣੀਆਂ ਚਾਹੀਦੀਆਂ ਤੁਹਾਨੂੰ?
ਸਾਨੂੰ ਗਰੀਬਾਂ ਨੂੰ ਕੋਈ ਬੱਚਿਆਂ ਦੇ ਸਕੂਲਾਂ ਦੇ ਬਾਬਤ ਸਹੂਲਤ ਮਿਲਣੀ ਚਾਹੀਦੀ ਹੈ, ਕੋਈ ਪਾਣੀ ਦਾ ਹੋਣਾ ਚਾਹੀਦਾ ਜੀ। ਕੋਈ ਚੰਗਾ ਅੱਗਾ ਪਿੰਡ ਦੇ ਬਾਰੇ ਹੋਣਾ ਚਾਹੀਦਾ ਜੀ।
ਹੁਣ ਪਿੰਡ ਦੇ ਵਿੱਚ ਚੰਗਾ ਹੋ ਰਿਹਾ ਤੁਹਾਡੇ, ਠੀਕ ਹੋ ਰਿਹਾ ਕੁਛ ਕੰਮਕਾਰ ਚੰਗੇ ਹੋ ਰਹੇ ਆ? ਮਨਰੇਗਾ ਦਾ ਕੰਮ ਮਿਲ ਜਾਂਦਾ ਤੁਹਾਨੂੰ?
ਨਹੀਂ ਮਿਲਦਾ ਜੀ।
ਕਿਉਂ, ਕੀ ਕਾਰਨ? ਸਰਕਾਰ ਤਾਂ 100 ਦਿਨ ਦੀ ਗਰੰਟੀ ਦਾ ਕਰਦੀ ਹੈ ਕਿ 100 ਦਿਨ ਦਾ ਰੁਜ਼ਗਾਰ ਮਿਲ ਰਿਹਾ।
ਨਹੀਂ, ਸਾਨੂੰ ਕੋਈ ਕੰਮ ਨਹੀਂ ਮਿਲਦਾ ਜੀ।
ਬਾਈ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਸ਼ਾਮਲ ਹੋਏ ਹੋ ਤੁਸੀਂ, 92 ਐਮਐਲਏ ਜਿਤਾਏ ਆ ਤੁਸੀਂ, ਕਿਵੇਂ ਲੱਗਦਾ ਉਹ ਸਰਕਾਰ ਤੋਂ ਖੁਸ਼ ਹੋ?
ਹਾਂਜੀ। ਉਹਨਾਂ ਸਰਕਾਰਾਂ ਤੋਂ ਅਸੀਂ ਜੀ ਅੰਤ ਤੇ ਆਏ ਪਏ ਆ, ਤੰਗ ਆਏ ਪਏ ਆ ਜੀ।
ਕਿਹਾ ਜਾਂਦਾ ਕਿ ਆਮ ਲੋਕਾਂ ਦੀ ਸਰਕਾਰ ਹੈ ਤਾਂ 92 ਐਮਐਲਏ ਜਿਤਾਏ ਆ ਜਿਨ੍ਹਾਂ ਦੇ।
ਨਹੀਂ।
ਕੰਮ ਮਿਲ ਜਾਂਦਾ ਮਨਰੇਗਾ ਦਾ?
ਕੋਈ ਕੰਮ ਨਹੀਂ ਕੋਈ, ਅਸੀਂ ਤਾਂ ਵਿਹਲੇ ਫਿਰਦੇ ਆ ਜੀ।
ਸੀਐਮ ਮਾਨ ਕਹਿੰਦੇ ਛੋਟੇ ਲੋਕਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ, ਕਹਿੰਦੇ ਗਰੀਬ ਘਰਾਂ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ। ਤੁਹਾਡੇ ਪਿੰਡ 'ਚ ਨੌਕਰੀ ਮਿਲੀ ਕਿਸੇ?
ਕਿਸੇ ਨੂੰ ਨਹੀਂ ਮਿਲਿਆ ਜੀ। ਐ ਝੂਠ ਤੂਫਾਨ ਮਾਰੀ ਜਾਂਦੇ ਆ ਜੀ। ਕੋਈ ਨੌਕਰੀ ਨਹੀਂ ਮਿਲੀ, ਕੋਈ ਕੰਮ ਨਹੀਂ ਮਿਲਦਾ। ਜਵਾਕ ਨਸ਼ਿਆਂ ਤੇ ਲੱਗੇ ਪਏ ਐ। ਨਸ਼ੇ ਸਰਕਾਰ ਖਿਲਾਰੀ ਜਾਂਦੀ ਹੈ।
ਬਲਦੇਵ ਸਿੰਘ ਗਗੜਾ ਦੀ ਮੌਜੂਦਗੀ ਦੇ ਵਿੱਚ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਸ਼ਾਮਲ ਹੋਏ ਹੋ, ਤੁਸੀਂ ਨਵੀਂ ਪਾਰਟੀ ਜੁਆਇਨ ਕੀਤੀ ਹੈ।
ਹਾਂਜੀ। ਠੀਕ ਹੈ ਜੀ।
ਲੱਗਦਾ ਤੁਹਾਡੀਆਂ ਉਮੀਦਾਂ ਦੇ ਖਰੇ ਉਤਰ ਜਾਣਗੇ?
ਹੁਣ ਦੇਖਦੇ ਹਾਂ ਜੀ, ਇਹ ਖਰੇ ਉਤਰਦੇ ਕਿ ਜਾਂ ਨਹੀਂ ਉਤਰਦੇ।
ਇਹਨਾਂ ਨੂੰ ਤੁਸੀਂ ਸੱਤਾ ਦੇ ਵਿੱਚ ਵੀ ਨਹੀਂ ਲੈ ਕੇ ਆਂਦਾ।
ਵਿਸ਼ਵਾਸ ਕਰਨ ਵਾਲੇ ਆ ਜੀ।
ਵਿਸ਼ਵਾਸ ਕਰਨ ਵਾਲੇ ਹੋ ਇਹਨਾਂ ਨੂੰ, ਹਜੇ ਸੱਤਾ ਦੇ ਵਿੱਚ ਵੀ ਨਹੀਂ ਹੈਗੇ, ਪਰ ਤੁਸੀਂ ਸੱਤਾ ਦੇ ਵਿੱਚ ਲਿਆਉਂਗੇ, ਵੋਟਾਂ ਪਾਉਂਗੇ ਤਾਂ ਹੀ ਸੱਤਾ ਚ ਆਉਣਗੇ।
ਹਾਂਜੀ। ਹਾਂਜੀ।
ਉਸ ਤੋਂ ਲੱਗਦਾ ਇਹਨਾਂ ਨੇ ਤੁਹਾਨੂੰ ਜੋ ਸੁਪਨੇ ਦਿਖਾਏ ਆ ਉਹ ਕੁਛ ਨਾ ਕੁਛ ਠੀਕ ਹੈ?
ਹਾਂ, ਲੱਗਦਾ ਤਾਂ ਠੀਕ ਹੈ ਜੀ। ਬਾਕੀ ਇਹਨਾਂ ਤੇ
ਕੀ ਦੁੱਖ ਤਕਲੀਫਾਂ ਨੇ ਤੁਹਾਡੀਆਂ? ਅਸਲ ਦੇ ਵਿੱਚ ਸਰਕਾਰ ਨੂੰ ਦੇਣਾ ਕੀ ਚਾਹੀਦਾ ਤੁਹਾਨੂੰ?
ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ ਜੀ, ਸਾਨੂੰ ਕੰਮ ਦੇਣੇ ਚਾਹੀਦੇ, ਰੁਜ਼ਗਾਰ ਮਿਲਣੇ ਚਾਹੀਦੇ, ਜਿਹੜੇ ਅਨਪੜ੍ਹ ਆ ਉਹਨਾਂ ਨੂੰ ਰੁਜ਼ਗਾਰ ਮਿਲਣੇ ਚਾਹੀਦੇ ਜੀ।
ਭੈਣ, ਨਵੀਂ ਸਰਕਾਰ ਲੈ ਕੇ ਆਂਦੀ ਸੀ ਮਾਨ ਸਰਕਾਰ, ਕਿਵੇਂ ਠੀਕ ਹੈ, ਕੁਝ ਚੰਗੇ ਕੰਮ ਕਰਦੀ ਹੈ ਜੀ?
ਕੁਛ ਨਹੀਂ ਚੰਗੇ ਕੰਮ ਕੀਤੇ। ਕਹਿੰਦੇ ਸੀ ਰਸੋਈ ਦਾ ਖਰਚਾ ਦੇਵਾਂਗੇ, ਉਹ ਵੀ ਨਹੀਂ ਦਿੱਤਾ ਸਾਨੂੰ। ਥਾਂ ਕਹਿੰਦੇ ਸੀ, ਥਾਂ ਵੀ ਨਹੀਂ ਦਿੱਤੇ ਸਾਨੂੰ।
ਜਦੋਂ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ ਉਦੋਂ ਕਹਿੰਦੇ ਸੀ ਪੰਜ ਪੰਜ ਮਰਲੇ।
ਉਦੋਂ ਤਾਂ ਬਹੁਤ ਕੁਛ ਕਹਿੰਦੇ ਆ ਜੀ। ਉਦੋਂ ਤਾਂ ਕਹਿੰਦੇ ਸੀ ਇੱਕ ਇੱਕ ਵੀ ਘਰ ਨੂੰ ਇੱਕ ਇੱਕ ਵੀ ਨੌਕਰੀ ਵੀ ਦੇਵਾਂਗੇ ਬੱਚਿਆਂ ਨੂੰ, ਕੋਈ ਨਹੀਂ ਦਿੱਤੀ ਕਿਸੇ ਨੇ ਵੀ।
ਜੀ, ਪਰ ਜੇਕਰ ਹੁਣ ਉਹ ਕਹਿੰਦੇ ਆ ਕਿ ਸਾਨੂੰ ਵੋਟਾਂ ਪਾ ਦਿਓ, 1000 ਰੁਪਏ ਦੇ ਪਲੱਸ 100 ਰੁਪਈਆ ਕਰ ਦਾਂਗੇ, ਕਹਿੰਦੇ ਵੀ ਆ 1100 ਦੇ ਦਾਂਗੇ, ਫਿਰ ਲੋਕ ਵੋਟਾਂ ਪਾ ਦੇਣਗੇ?
ਨਹੀਂ ਪਾਉਂਦੇ ਜੀ, ਝਾੜੂ ਨੂੰ ਤਾਂ ਜਮੇ ਨਹੀਂ ਪਾਉਂਦੇ।
ਪਰ ਝਾੜੂ ਵਾਲੇ ਤਾਂ ਪ੍ਰਚਾਰ ਕਰੀ ਜਾਂਦੇ ਆ, ਕਹਿੰਦੇ ਭੈਣਾਂ ਸਾਨੂੰ ਵੋਟਾਂ ਪਾਉਣਗੀਆਂ।
ਨਹੀਂ ਪਾਉਂਦੇ, ਜਮਾਂ ਹੀ ਨਹੀਂ ਪਾਉਂਦੇ।
ਅੱਜ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਸ਼ਾਮਲ ਹੋਏ ਹੋ, ਲੱਗਦਾ ਤੁਹਾਡੀਆਂ ਉਮੀਦਾਂ ਤੇ ਖਰੇ ਉਤਰੇ ਹੋਣਗੇ?
ਵਿਸ਼ਵਾਸ ਤਾਂ ਹੈਗਾ ਵੀਰ ਜੀ, ਅਸੀਂ ਤਾਂ ਕਹਿੰਦੇ ਆ ਵੀ ਅਸੀਂ ਜੁੜਦੇ ਹਾਂ ਨਾਲ, ਤੁਸੀਂ ਸਾਡੀਆਂ ਮੰਗਾਂ ਨੂੰ ਪੂਰਾ ਕਰੋ। ਵੀ ਸਾਨੂੰ ਥਾਂ ਹੈ ਨਹੀਂ ਸਾਡੇ ਕੋਲੇ, ਥਾਂ ਦਿਓ ਸਾਨੂੰ। ਜੋ ਸਾਡੇ ਬੱਚੇ ਬੇਰੁਜ਼ਗਾਰ ਫਿਰਦੇ ਆ ਪੜ੍ਹੇ ਲਿਖੇ, ਉਹਨਾਂ ਨੂੰ ਨੌਕਰੀਆਂ ਦਿਓ ਇੱਕ ਇੱਕ।
ਇਹ ਗੱਲਾਂ ਤਾਂ ਜਦੋਂ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ, ਅਕਾਲੀ ਦਲ ਵੀ ਕਰਦਾ ਰਿਹਾ, ਕਾਂਗਰਸ ਵੀ ਕਰਦੀ ਰਹੀ, ਆਮ ਆਦਮੀ ਪਾਰਟੀ ਨੇ ਵੀ ਕਿਹਾ।
ਹਾਂ, ਸਾਰੇ ਕਰਦੇ ਆ ਜੀ, ਪਰ ਅਸੀਂ ਅੱਕੇ ਪਏ ਹਾਂ ਹੁਣ ਸਾਰੀਆਂ ਸਰਕਾਰਾਂ ਤੋਂ।
ਕੀ ਲੱਗਦਾ ਕਿਹੜੀ ਸਰਕਾਰ ਚੰਗੀ ਹੋ ਸਕਦੀ ਹੈ ਫਿਰ, ਹੁਣ ਕਿਹੜੀ ਸਰਕਾਰ ਲੈ ਕੇ ਆਉਂਗੀ?
ਕੋਈ ਨਹੀਂ ਚੰਗੀ, ਹੁਣ ਤਾਂ ਇਹਨਾਂ ਵੱਲ ਹੀ ਰਹਿੰਦੇ ਆ ਬਾਪੂ ਜੀ ਵੱਲ।
ਹੁਣ ਤਾਂ ਅੰਮ੍ਰਿਤਸਰ ਵਾਲੀ ਜਿਹੜੀ।
ਹਾਂਜੀ, ਜਿਹੜੀ ਹੁਣ ਅਸੀਂ ਚੁਣੀ ਹੈਗੀ ਹੁਣੇ ਹੁਣੇ ਜੀ।
ਅੱਛਾ, ਇਹਦੇ 'ਚ ਤੁਸੀਂ ਪੱਕਾ ਹੋ ਗਏ ਹੁਣ?
ਹਾਂਜੀ।
ਸ਼ਾਮਲ ਹੋ ਗਏ ਹੋ?
ਹਾਂਜੀ।
ਹੁਣ ਇਹਨਾਂ ਦੀ ਪਾਰਟੀ ਦੇ ਨਾਲ ਜੁੜ ਕੇ ਚੱਲੋਗੇ?
ਹਾਂਜੀ, ਸਾਨੂੰ ਬਸ ਮਿਲਣਾ ਚਾਹੀਦਾ, ਜੋ ਜੋ ਸਾਡੀਆਂ ਮੰਗਾਂ ਉਹ ਪੂਰੀਆਂ ਹੋਣ, ਅਸੀਂ ਨਾਲ ਚੱਲਾਂਗੇ ਇਹਨਾਂ ਦੇ।
ਮਾਤਾ, ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ, 25-30 ਪਰਿਵਾਰ ਆ ਜਿਹੜੇ ਉਹ ਸ਼ਾਮਲ ਹੋਏ ਆ ਵੱਡੀ ਗਿਣਤੀ ਦੇ ਵਿੱਚ। ਪਿਛਲੀਆਂ ਸਰਕਾਰਾਂ ਤੋਂ ਕਿਉਂ ਅੱਕ ਗਏ ਤੇ ਇਹ ਪਾਰਟੀ ਕਿਉਂ ਚੁਣਨੀ ਪਈ?
ਪਿਛਲੀਆਂ ਸਰਕਾਰਾਂ ਤੋਂ ਅੱਕ ਕੇ, ਪਿਛਲੀਆਂ ਸਰਕਾਰਾਂ ਨੇ ਨਸ਼ੇ ਵੱਧ ਵਧਾਤੇ ਜੀ।
ਜੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਕਹਿੰਦੀ ਨਸ਼ਾ ਅਸੀਂ ਬੰਦ ਕਰਤਾ ਜੀ ਪੰਜਾਬ ਦੇ
ਮੇਰਾ ਤਾਂ ਖੁਦ ਆਪਦਾ ਮੁੰਡਾ ਕਰੀ ਜਾਂਦਾ, ਬੰਦ ਕਾਹਦਾ ਕਰਤਾ ਉਹਨਾਂ ਨੇ?
ਅੱਛਾ ਜੀ।
ਹਾਂਜੀ।
ਕਿੰਨੇ
2 ਕਿੱਲੇ ਵਾਹਣ ਸੀ ਸਾਡੇ ਕੋਲ, ਕਿੱਲਾ ਵੇਚ ਕੇ ਅਸੀਂ ਚਿੱਟੇ 'ਚ ਲਾਤਾ।
ਇੱਕ ਕਿੱਲਾ ਵੇਚ ਕੇ ਚਿੱਟੇ ਚਲਾ ਦਿੱਤਾ। ਤੇ ਮਾਨ ਸਰਕਾਰ ਤਾਂ ਕਹਿੰਦੀ ਅਸੀਂ ਛੋਟੇ ਘਰਾਂ ਦੇ ਧੀਆਂ ਪੁੱਤ।
ਕੋਈ ਨਹੀਂ, ਪਿੰਡਾਂ ਦੇ ਵਿੱਚ ਵਿਕੀ ਜਾਂਦਾ, ਰੋਜ਼ 400-500 ਰੁਪਇਆ ਭਾਲਦਾ ਹੈ।
ਬੇਟਾ ਤੁਹਾਡਾ?
ਹਾਂਜੀ।
ਕਿੰਨੇ ਬੱਚੇ ਮਾਤਾ?
ਇੱਕ ਹੀ ਹੈ ਜੀ।
ਇੱਕ ਹੀ ਮੁੰਡਾ, ਉਹ ਨਸ਼ੇ ਤੇ ਲੱਗਿਆ ਹੋਇਆ। ਕਿੰਨੇ ਸਮੇਂ ਤੋਂ ਲੱਗਿਆ ਹੋਇਆ ਮਾਤਾ?
10 ਸਾਲ ਹੋ ਗਏ ਜੀ।
10 ਸਾਲ ਤੋਂ ਹੋ ਗਏ।
ਹਾਂਜੀ।
ਤੇ ਹੁਣ ਪਹਿਲਾਂ ਕੋਈ ਨਸ਼ਾ ਹੋਰ ਕੀ ਕਰਦਾ ਸੀ?
ਪਹਿਲਾਂ ਸ਼ਰਾਬ ਸੀ, ਸਾਰੇ ਨਸ਼ੇ ਕਰਿਆ, ਕੁਛ ਨਹੀਂ ਛੱਡਿਆ।
ਕੁਛ ਨਹੀਂ ਛੱਡਿਆ। ਇੱਕ ਕਿੱਲਾ ਜ਼ਮੀਨ ਵਿਕ ਗਈ?
ਇੱਕ ਕਿੱਲਾ ਵੇਚ ਗਈ।
ਅੱਛਾ ਮਾਤਾ ਜੀ, ਫਿਰ ਮਾਤਾ ਉਹਨੂੰ ਕਿਸੇ ਸੈਂਟਰ 'ਚ ਛੱਡਿਆ ਨਸ਼ਾ ਛਡਾਊ?
ਛੱਡਿਆ ਸੀ, ਛੱਡਿਆ ਸੀਗਾ। 4 ਮਹੀਨੇ ਛੱਡਿਆ ਸੀ, ਉਹੀ ਹਾਲ ਫੇਰ ਆ।
ਉਹੀ ਹਾਲ ਫੇਰ ਆ।
ਹਾਂਜੀ।
ਮਾਨ ਸਰਕਾਰ ਤਾਂ ਜਿਹੜੇ ਸੈਂਟਰ ਖੋਲ ਰਹੀ ਹੈ, ਅਸੀਂ ਕਹਿੰਦੇ ਫ੍ਰੀ ਸੈਂਟਰ, ਨਸ਼ਾ ਛਡਾਊ ਸੈਂਟਰ ਵੀ ਖੋਲ ਰਹੇ ਆ, ਉਹਨਾਂ 'ਚ ਛੱਡ ਦੇਣਾ ਸੀ?
ਕੁਛ ਨਹੀਂ ਕਰਿਆ ਜੀ ਜਮਾ। ਸਾਡੇ ਤਾਂ ਚਾਰ ਜਾਣੇ ਆ, ਕੋਈ ਨਹੀਂ ਕਮਾਈ ਵਾਲਾ। ਬਾਣ ਵੇਚ ਕੇ ਖਾਂਦੇ ਆ ਤੇ ਨਸ਼ੇ ਨੂੰ ਦਿੰਦੇ ਆ।
ਫੇਰ ਗੁਜ਼ਾਰਾ ਕਰਦੇ ਹੋ?
ਹਾਂਜੀ।
ਪਰ ਇਹ ਗੱਲ ਮਾਤਾ ਤੁਸੀਂ ਕਿਸੇ ਅਧਿਕਾਰੀ ਦੇ ਧਿਆਨ 'ਚ ਲਿਆਂਦੀ, ਜੇ ਮਾਨ ਸਰਕਾਰ ਜਿੰਨਾ ਅਧਿਕਾਰੀਆਂ ਨੂੰ ਪਾਵਰਾਂ ਦੇ ਰਹੀ ਹੈ ਕਿ ਨਸ਼ਾ ਛੁਡਾਉਣ ਦੇ ਲਈ ਇਹਨਾਂ ਬੱਚਿਆਂ ਤੱਕ ਪਹੁੰਚ ਕਰੋ ਜੀ?
ਨਾ ਹੀ ਕਿਸੇ ਨੇ ਆ ਕੇ ਸਾਨੂੰ ਪੁੱਛਿਆ ਤੇ ਨਾ ਹੀ ਅਸੀਂ ਦੱਸਿਆ।
ਮਾਤਾ, ਅੱਜ ਤੁਸੀਂ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਪਿਛਲੀਆਂ ਸਰਕਾਰਾਂ ਕਿਵੇਂ ਠੀਕ ਰਹੀਆਂ ਕੋਈ?
ਨਾ ਜੀ, ਕੋਈ ਠੀਕ ਨਹੀਂ।
ਮਾਤਾ, ਪੈਨਸ਼ਨ ਦੇ ਵਾਧਾ ਹੋਇਆ ਪੈਨਸ਼ਨ ਦੇ ਵਿੱਚ? ਨਹੀਂ ਹੋਇਆ?
ਨਾ ਜੀ, ਨਾ, ਵਿਧਵਾ ਕਿੱਦਾਂ ਦੀ ਹੋਈ ਹੈ, 25 ਸਾਲ ਹੋ ਗਏ।
ਹਾਂਜੀ?
25 ਸਾਲ ਹੋ ਗਏ ਵਿਧਵਾ ਹੋਈ ਨੂੰ, ਕੋਈ ਵਧਾਰਾ ਨਹੀਂ ਦਿੱਤਾ।
ਅੱਛਾ ਜੀ, ਕਿੰਨੀ ਪੈਨਸ਼ਨ ਮਿਲਦੀ ਹੈ?
ਹਾਂਜੀ।
ਕਿੰਨੀ ਪੈਨਸ਼ਨ ਮਿਲਦੀ ਹੈ?
15।
1500 ਰੁਪਏ। ਮਾਨ ਸਰਕਾਰ ਨੇ ਕਿਹਾ ਸੀ ਕਿ ਪੈਨਸ਼ਨ ਵਧਾਵਾਂਗੇ, ਵਧੀ?
ਨਾ ਜੀ।
1000 ਰੁਪਇਆ ਕਹਿੰਦੇ ਸੀ।
ਨਾ, ਕੁਛ ਨਹੀਂ ਦਿੱਤਾ ਜੀ।
ਮਾਨ ਸਰਕਾਰ ਚੰਗੀ ਹੈ?
ਨਾ ਜੀ, ਸਾਨੂੰ ਕੋਈ ਚੰਗੀ ਨਹੀਂ ਲੱਗਦੀ।
ਅਕਾਲੀ ਦਲ ਕਿਵੇਂ ਸੀ?
ਕੋਈ ਨਹੀਂ ਜੀ, ਸਾਨੂੰ ਤਾਂ ਕਿਸੇ ਨੇ ਕੁਛ ਨਹੀਂ ਕੀਤਾ।
ਅਕਾਲੀ ਦਲ ਨੇ ਕੀਤਾ, ਕਾਂਗਰਸ ਨੇ ਕੀਤਾ ਕੋਈ ਚੰਗਾ ਕੰਮ?
ਕਾਂਗਰਸ ਨੇ ਝਾੜੂ ਸਾਨੂੰ ਜਮਾਂ ਥੱਲੇ ਲਾਤਾ।
ਝਾੜੂ ਵਾਲਿਆਂ ਨੂੰ ਤਾਂ ਬਹੁਤ ਵੋਟਾਂ ਪਾਈਆਂ ਮਾਤਾ, ਤੁਸੀਂ ਕਹਿੰਦੇ ਸੀ 1000 ਰੁਪਏ ਦੋ। ਅੱਛਾ।
ਹਾਂਜੀ।
ਕਹਿੰਦੇ ਸੀ 1000 ਰੁਪਇਆ ਬੀਬੀਆਂ ਨੂੰ ਮਿਲੂਗਾ।
ਨਾ ਜੀ, ਕੁਛ ਨਹੀਂ ਦਿੱਤਾ।
ਜੀ।
ਤਿੰਨ ਬੱਚੇ ਮੇਰੇ, ਤਿੰਨ ਬੱਚਿਆਂ 10 ਮਰਲੇ ਥਾਂ ਦੇ ਆ ਜੀ।
ਪੰਜ ਪੰਜ ਮਰਲੇ ਦੀ ਵੀ ਗੱਲ ਕੀਤੀ ਹੋਈ ਸੀ ਪਲਾਂਟਾਂ ਦੀ, ਉਹਨਾਂ ਨੇ ਕਹਿੰਦੇ ਸੀ ਵੀ ਦੇਵਾਂਗੇ।
10 ਮਰਲੇ ਥਾਂ ਦੇ। ਸਾਨੂੰ ਥਾਂ ਵੀ ਮਿਲਣਾ ਚਾਹੀਦਾ ਜੀ।
ਮਾਤਾ, ਕਿਵੇਂ ਮਨਰੇਗਾ ਦਾ ਕੰਮ ਮਿਲ ਜਾਂਦਾ ਤੁਹਾਨੂੰ ਜੀ ਪੂਰਾ?
ਨਾ ਜੀ, ਸਾਨੂੰ ਨਹੀਂ ਕੰਮ ਮਿਲਦਾ।
ਮਾਨ ਸਰਕਾਰ ਤਾਂ ਕਹਿੰਦੀ ਇਮਾਨਦਾਰ ਸਰਕਾਰਾਂ ਸੀ, ਇਮਾਨਦਾਰ ਹੈ, ਕਹਿੰਦੀ ਰੁਜ਼ਗਾਰ ਮਿਲ ਜਾਂਦਾ ਗਰੀਬਾਂ ਨੂੰ, ਮਿਲਦਾ ਮਾਤਾ?
ਨਹੀਂ ਜੀ, ਨਹੀਂ, ਨਹੀਂ।
ਕਿੰਨੀ ਦਿਹਾੜੀ ਹੈ ਮਨਰੇਗਾ ਦੀ?
300 ਹੀ ਆ ਬਸ, ਹੋਰ ਕਿੰਨੀ ਹੈ।
ਕੀ ਕੰਮ ਕਰਦੇ ਹੋ ਤੁਸੀਂ ਫਿਰ, ਮਨਰੇਗਾ 'ਚ ਜਾ ਕੇ ਗੁਜ਼ਾਰਾ ਕਰਦੇ ਹੋ?
ਹਾਂਜੀ।
ਜੀ।
ਹੋਰ ਘਰੇ ਕਿਹੜੇ ਕੰਮ ਹੈ?
ਬਾਈ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਸ਼ਾਮਲ ਹੋਏ ਹੋ ਤੁਸੀਂ, ਤਾਂ ਪਿਛਲੀਆਂ ਸਰਕਾਰਾਂ ਕਿਵੇਂ ਠੀਕ ਨਹੀਂ ਸੀ?
ਜਮਾਂ ਨਹੀਂ ਠੀਕ ਲੱਗੀਆਂ ਜੀ।
ਕੀ ਕਾਰਨ ਬਾਈ ਜੀ?
5-5 ਕਿਲੋ ਕਣਕ ਕਹਿੰਦੇ ਸਾਨੂੰ ਤਾਂ ਉਹ ਵੀ ਨਹੀਂ ਮਿਲ ਰਹੀ।
ਠੀਕ ਹੈ।
ਕੁਛ ਨਹੀਂ ਮਿਲ ਰਿਹਾ, ਕੱਲਾ ਨਸ਼ਾ ਉਹ ਲੈ ਲਓ ਜਿੰਨਾ ਮਰਜੀ।
ਨਸ਼ਾ ਤਾਂ ਬੰਦ ਕਰਤਾ ਮਾਨ ਸਰਕਾਰ ਕਹਿੰਦੇ।
ਨਹੀਂ, ਜਮਾਂ ਨਹੀਂ ਬੰਦ ਹੈ, ਦੱਸੋ ਕਿੱਥੇ ਦਿਖਾ ਕੇ ਵਾਧੂ ਪਿਆ।
ਕਿਹੜੇ ਕਿਹੜੇ ਨਸ਼ੇ ਚੱਲਦੇ ਆ ਤੁਹਾਡੇ?
ਚਿੱਟਾ, ਸਮੈਕ, ਸਭ ਕੁਝ ਚੱਲੀ ਜਾਂਦਾ ਜੀ, ਕੈਪਸੂਲ, ਗੋਲੀਆਂ।
ਪਰ ਮਾਨ ਸਰਕਾਰ ਤਾਂ ਦਾਅਵਾ ਕਰਦੀ ਹੈ, ਕਹਿੰਦੇ ਨਸ਼ਾ ਅਸੀਂ ਬੰਦ ਕਰਤਾ, ਫਲੈਕਸ ਬੋਰਡ ਤੱਕ ਲਾ ਦਿੱਤੇ।
ਸਭ ਕੁਝ ਚੱਲੀ ਜਾਂਦਾ ਜੀ।
ਅਸਲ ਦੇ ਵਿੱਚ ਤੁਹਾਡੀਆਂ ਦੁੱਖ ਤਕਲੀਫਾਂ ਕੀ ਨੇ, ਕੀ ਮਿਲਣੀਆਂ ਚਾਹੀਦੀਆਂ ਸਰਕਾਰ ਤੋਂ, ਤੁਸੀਂ ਕੀ ਮੰਗ?
ਸਾਨੂੰ ਕਹਿੰਦੇ ਸੀ ਕਣਕ, ਸਾਨੂੰ ਤਾਂ ਉਹ ਵੀ ਨਹੀਂ ਮਿਲ ਰਹੀ। ਨਰੇਗਾ ਦਾ ਕਹਿ ਰਹੇ ਸੀ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ, ਕਿਸੇ ਨੂੰ ਕੈਂਸਰ ਆ। ਮੇਰੇ ਬਾਪੂ ਨੂੰ ਹੁਣ ਹਾਰਟ ਦੀ ਪ੍ਰੋਬਲਮ ਆ, ਦਾਦੀ ਨੂੰ ਕੈਂਸਰ ਆ, ਘਰੇ ਪਈ ਆ। 300 ਰੁਪਏ ਦਾ ਇੱਕ ਟੀਕਾ ਦਿਹਾੜੀ ਚ ਤਿੰਨ ਲੱਗਦੇ ਆ, ਕਿੱਥੋਂ ਲਿਆਵਾਂ ਜੀ?
ਤੇ ਮਾਨ ਸਰਕਾਰ ਨੇ ਤਾਂ ਹਸਪੀਟਲ ਖੋਲ੍ਹਤੇ, ਕਹਿੰਦੇ ਸਿਹਤ ਸਹੂਲਤਾਂ ਬਹੁਤ ਵਧੀਆ ਹੋ ਗਈਆਂ।
ਕੁਛ ਨਹੀਂ ਮਿਲ ਰਿਹਾ ਜੀ, ਕੁਛ ਨਹੀਂ ਹੁੰਦਾ ਜੀ ਉੱਥੇ।
ਸਰਕਾਰੀ ਹਸਪਤਾਲਾਂ 'ਚ ਇਲਾਜ ਕਿਵੇਂ ਠੀਕ ਹੋ ਰਿਹਾ?
ਕੁਛ ਵੀ ਨਹੀਂ ਹੋ ਰਿਹਾ ਜੀ।
ਤੁਸੀਂ ਹਸਪੀਟਲ ਜਾਂਦੇ ਹੋ, ਕਿਹੜੇ ਹਸਪੀਟਲ ਇਲਾਜ ਕਰਵਾਉਣ ਗਏ ਸੀ?
ਆਪਾਂ ਇੱਥੇ ਪੁੱਛਿਆ ਸੀਗਾ ਜੀ, ਏਮਜ ਚ।
ਏਮਜ। ਕੀ ਕਹਿੰਦੇ ਏਮਜ ਵਾਲੇ?
ਉਹ ਕਹਿੰਦੇ ਕੁਛ ਨਹੀਂ, ਘਰੇ ਸੇਵਾ ਕਰ ਲਓ।
ਕਾਹਦੀ ਬਿਮਾਰੀ ਤੋਂ?
ਕੈਂਸਰ ਦੀ ਜੀ।
ਕੈਂਸਰ ਦੀ ਬਿਮਾਰੀ ਤੋਂ ਕਹਿੰਦੇ ਘਰੇ ਸੇਵਾ ਕਰ ਲਓ।
ਸੇਵਾ ਕਰ ਲਓ ਘਰੇ ਜੀ। ਇੱਕ ਟੀਕਾ 300 ਦਾ ਜੀ।
ਇੱਥੇ ਘਰੇ ਲਗਵਾਉਂਦੇ ਹੋ ਤੁਸੀਂ?
ਘਰੇ ਲਵਾਉਣੇ ਜੀ, 900 ਰੁਪਏ ਦਾ ਲੱਗਦਾ ਨਿੱਤ ਦਾ।
ਡੇਲੀ ਦੇ?
ਹਾਂਜੀ, ਤੇ 400 ਰੁਪਏ ਦਿਹਾੜੀ।
ਕੀ ਗੱਲ, ਸਰਕਾਰੀ ਹਸਪੀਟਲ ਉਹ ਟੀਕਾ ਨਹੀਂ ਹੈਗਾ ਸੀ?
ਟੀਕਾ ਨਹੀਂ ਦੇ ਰਹੇ ਜੀ ਕਿਤੋਂ ਵੀ।
ਕਿਉਂ, ਕੀ ਉਹ ਕਹਿੰਦੇ ਵੀ ਟੀਕੇ ਖਤਮ ਹੈ ਜਾਂ ਨਹੀਂ ਹੈਗੇ, ਜਾਂ ਤੁਸੀਂ ਉਹਨਾਂ ਤੋਂ ਲਿਖਵਾ ਕੇ ਲੈਣਾ ਸੀ? ਕਿਉਂਕਿ ਮਾਨ ਸਰਕਾਰ ਤਾਂ ਕਹਿੰਦੀ ਹੈ ਕਿ ਦਵਾਈਆਂ ਸਾਡੇ ਕੋਲੇ ਉਪਲਬਧ ਹੈ
ਜੀ। ਨਹੀਂ ਸੁਣੀ ਜੀ। ਕੁਛ ਵੀ। ਅਨਪੜ੍ਹ ਹੈਗੇ ਜੀ, ਸਾਡੀ ਜੋਗੀ ਗੱਲ ਨਹੀਂ, ਸਾਨੂੰ ਕੀ ਪਤਾ ਜੀ।
ਪਰ ਤੁਸੀਂ ਕਿਸੇ ਨੂੰ ਨਾਲ ਲੈ ਕੇ ਜਾਣਾ ਸੀ ਹਸਪੀਟਲ ਦੇ ਵਿੱਚ।
ਕੋਈ ਹੈ ਨਹੀਂ ਸੀ ਜੀ, ਘਰ ਦੇ ਲੈ ਗਏ ਜੀ।
ਠੀਕ ਹੈ।
ਤਾਂ ਹੋਰ ਕੋਈ ਸਹੂਲਤਾਂ ਜਿਹੜੀਆਂ ਤੁਹਾਨੂੰ ਮਿਲਣੀਆਂ ਚਾਹੀਦੀਆਂ ਨੇ?
ਸਾਨੂੰ ਤਾਂ ਕੁਝ ਨਹੀਂ ਮਿਲ ਰਿਹਾ ਜੀ, ਬਸ ਤੰਗ ਹੋਏ ਪਏ ਆ।
ਮਾਨ ਸਰਕਾਰ ਨੂੰ ਪਹਿਲਾਂ ਤਾਂ ਵੋਟਾਂ ਬਹੁਤ ਪਾਈਆਂ ਸੀ।
ਪਾਂਗਾ ਸੀਗੀਆਂ ਜੀ, ਬਹੁਤ ਚਾਅ ਨਾਲ ਪਾਂਗਾ ਸੀ, ਕੁਝ ਸੁਧਾਰ ਹੋਊਗਾ, ਪਰ ਕੁਝ ਹੋ ਹੀ ਨਹੀਂ ਰਿਹਾ।
ਅਕਾਲੀ ਦਲ ਕਿਵੇਂ ਸੀ, ਠੀਕ ਰਹੀ ਹੈ ਪਹਿਲਾਂ?
ਜਮਾ ਕੋਈ ਵੀ ਨਹੀਂ ਠੀਕ ਰਿਹਾ ਜੀ। ਬੁਰਾ ਹਾਲ ਆ।
ਕਾਂਗਰਸ ਸਰਕਾਰ?
ਕੋਈ ਨਹੀਂ ਠੀਕ ਜੀ। 5-5 ਕਿਲੋ ਦਾ ਕਣਕ ਦਾ ਵਾਅਦਾ ਕਰਕੇ ਤਾਂ ਸਾਨੂੰ ਉਹ ਹੀ ਨਹੀਂ ਮਿਲ ਰਹੀ ਜੀ।
ਠੀਕ ਹੈ।